ਗਰੀਬੀ ਵੀ ਨਾ ਬਾਈ ਇੰਨੀ ਵੀ ਨਾ ਦੇਵੇ ਰੱਬ ਵੀ ਬੰਦੇ ਇਹੋ ਜਿਹੇ ਦੇ ਹਾਲਾਤ ਆ ਜਾਣ। ਆਪਾਂ ਗੁੱਗਾ ਮੈੜੀ ਖੜ੍ਹੇ ਹਾਂ ਰਾਜਸਥਾਨ 'ਚ, ਤੁਸੀਂ ਦੇਖ ਸਕਦੇ ਹੋ। ਇਹ ਉਰੇ ਦੇ ਲੋਕ ਨੇ, ਕਈਆਂ ਨੇ ਤਾਂ ਛੱਤਾਂ ਵਗੈਰਾ ਪਾ ਰੱਖੀਆਂ, ਮੈਨੂੰ ਵੀ 2 ਤੋਂ 3 ਦਿਨ ਹੋ ਗਏ, ਪਰ ਕਈਆਂ ਨੇ ਇੱਥੇ ਛੱਤਾਂ ਨਹੀਂ ਪਾ ਰੱਖੀਆਂ। ਇਹ ਪਤਾ ਕੀ ਕਰਦੇ? ਇੱਧਰ ਆ ਦੇਖ ਲਓ, ਆਹ ਹੈਗੇ ਨੇ ਪਿੱਪਲ ਪੁੱਪਲ ਜੇ, ਜਦੋਂ ਤਾਂ ਦੁਪਹਿਰੇ ਧੁੱਪ ਹੁੰਦੀ ਉਹਨਾਂ ਦੇ ਥੱਲੇ ਆ ਕੇ ਬੈਠ ਜਾਂਦੇ ਨੇ। ਰਾਤ ਨੂੰ ਫਿਰ ਆਪਦਾ ਉਰੇ ਰੋਟੀ ਸਬਜ਼ੀ ਬਣਾ ਲੈਂਦੇ ਨੇ, ਆ ਤੁਸੀਂ ਦੇਖ ਸਕਦੇ ਹੋ। ਤੇ ਸ਼ਾਮ ਨੂੰ ਆ ਕੇ ਫੇਰ ਉਰੇ ਲਿਟ ਜਾਂਦੇ ਨੇ ਜਦੋਂ ਸ਼ਾਮ ਹੋ ਜਾਂਦੀ ਹੈ। ਜਦੋਂ ਧੁੱਪ ਹੁੰਦੀ ਹੈ ਇੱਧਰ ਉੱਧਰ ਵਗ ਜਾਂਦੇ ਨੇ, ਕਦੇ ਆਹ ਪਿੱਪਲ ਹੇਠ, ਕਦੇ ਉਹਦੇ ਹੇਠ, ਕਦੇ ਉਹਦੇ ਉੱਤੇ, ਐਦਾਂ ਬੈਠ ਬੈਠ ਕੇ ਗੁਜ਼ਾਰਾ ਕਰਦੇ ਨੇ। ਵੀ ਮੈਂ ਤਾਂ ਉੱਪਰ ਵਾਲੇ ਵਾਹਿਗੁਰੂ ਨੂੰ ਇਹ ਕਹੂੰਗਾ ਵੀ ਗਰੀਬੀ ਦੇਣੀ ਆ ਰੱਬ ਇੰਨੀ ਵੀ ਨਾ ਦੇਵੇ ਵੀ ਕਿਸੇ ਦੇ ਸਿਰ ਤੇ ਛੱਤ ਨਾ ਹੋਵੇ। ਪਰ ਬਾਕੀ ਕਮੈਂਟਾਂ 'ਚ ਤੁਸੀਂ ਰਾਏ ਦੇ ਦਿਓ। ਆਪਾਂ ਕਿਸੇ ਦੀ ਵੈਸੇ ਬਾਈ ਬਣ ਕੇ ਵਿਦਵਾਨ ਨਾ ਬਣਿਓ, ਮੈਂ ਕੋਈ ਗਲਤ ਕਿਸੇ ਨੂੰ ਗਾਈਡ ਨਹੀਂ ਕਰ ਰਿਹਾ, ਕਮੈਂਟਾਂ 'ਚ ਗਲਤ ਨਾ ਬੋਲਿਓ। ਦੇਖੋ, ਮੈਂ ਤਾਂ ਇੱਕ ਗੱਲ ਜ਼ਾਹਿਰ ਕਰ ਰਿਹਾ ਵੀ ਲੋਕ ਛੱਤਾਂ ਥੱਲੇ ਰਹਿ ਕੇ ਕਰੋੜੋਂ ਰੁਪਏ ਦੇ ਮਾਲਕ ਹੋ ਕੇ ਵੀ ਰੋਂਦੇ ਨੇ, ਪਰ ਇਹ ਦੇਖ ਲਓ ਬਿਨਾਂ ਛੱਤ ਤੋਂ, ਸਿਰਫ ਇਹਨਾਂ ਦੀ ਛੱਤ ਕੀ ਹੈ, ਉੱਪਰ ਵਾਲਾ ਅਸਮਾਨ ਹੈ, ਉਹਨਾਂ ਥੱਲੇ ਰਹਿ ਕੇ ਵੀ ਇਹ ਰੱਬ ਦਾ ਸ਼ੁਕਰਾਨਾ ਕਰਦੇ ਨੇ। ਗੁੱਗਾ ਮੈੜੀ ਦੇ ਬਿਲਕੁਲ ਦਰਬਾਰ ਦੇ ਸਾਹਮਣੇ ਖੜ੍ਹੇ ਆ। ਇਹ ਇਕੱਲੇ ਇੱਕ ਦੋ ਘਰ ਨਹੀਂ ਹੈਗੇ, ਉਹ ਧੁਰ ਤੋਂ ਲੈ ਕੇ ਤੁਸੀਂ ਸਾਹਮਣੇ ਉਹ ਕਿੱਕਰਾਂ ਦੇਖ ਸਕਦੇ ਹੋ, ਉਹ ਤੋਂ ਜਿੱਥੋਂ ਮਰਜ਼ੀ ਲੰਘ ਜਾਓ। ਕਈਆਂ ਨੇ ਤਾਂ ਇਦਾਂ ਦੀਆਂ ਦੇਖ ਲਓ, ਲਿਫਾਫੇ ਵਗੈਰਾ ਲਾ ਕੇ ਝੂਪੜੀਆਂ ਬਣਾ ਰੱਖੀਆਂ, ਕਈਆਂ ਨੇ ਨਹੀਂ ਬਣਾ ਰੱਖੀਆਂ। ਬਾਕੀ ਵਾਹਿਗੁਰੂ ਭਲੀ ਕਰੇ।